ਸੁਖਮਨੀ ਸਾਹਿਬ ਪੰਕਤੀ ਉੱਨੀਵੀਂ। ਪ੍ਰਭ ਕੇ ਸਿਮਰਨ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਰਿਦ ਮਹਿ ਸਮਾਏ। ਪ੍ਰਭ ਸਿਮਰਨ ਨਾਲ ਮਨ ਧੋਵੋ, ਗੁਰ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਆਨੰਦ ਸਾਹਿਬ ਸਤਿਗੁਰ ਸਮਝਾਉਂਦੇ ਤੀਜੀ ਪਾਤਸ਼ਾਹੀ। ਜਦੋਂ ਬੁੱਧੀ ਮਨ ਨੂੰ ਸਾਧ ਲੈਂਦੀ ਹੈ, ਸਿੱਧੀ ਪ੍ਰਾਪਤ ਹੁੰਦੀ ਹੈ। ਫਿਰ ਜੇ ਮਨ ਨੂੰ ਧੋਣਾ ਹੈ ਤਾਂ ਗੁਰ ਸ਼ਬਦ ਨਾਲ ਜੁੜਨਾ ਪਊ ਭਈ ਆਪਾਂ ਨੂੰ। ਉਹੀ ਸਤਿਗੁਰ ਸਮਝਾਉਂਦੇ ਨੇ, ਪ੍ਰਭ ਕੇ ਸਿਮਰਨ ਮਨ ਕੀ ਮੈਲ ਜਾਏ। ਜੇ ਤੁਹਾਡੇ ਮਨ ਚੋਂ ਮੈਲ ਗਈ ਹੈ ਤਾਂ ਪ੍ਰਭੂ ਦੀ ਕਿਰਪਾ ਹੋਈ ਹੈ, ਸੋਝੀ ਹੋਈ ਹੈ, ਤੁਹਾਨੂੰ ਗੁਰਬਾਣੀ ਦਾ ਗਿਆਨ ਹੋਇਆ, ਤਾਂ ਹੀ ਉਹ ਮੈਲ ਜਾਊਗੀ। ਉਦੋਂ ਬਾਅਦ ਕਿਤੇ ਨਾਮ ਦੀ ਪ੍ਰਾਪਤੀ ਹੈ। ਅੰਮ੍ਰਿਤ ਨਾਮ ਰਿੱਧ ਮਾਹੇ ਸਮਾਏ। ਅਸੀਂ ਤਾਂ ਨਾਮ ਵੀ ਪਹਿਲਾਂ ਹੀ ਲਈ ਜਾਂਦੇ ਹਾਂ। ਉਹ ਸੰਸਾਰੀ ਨੇ ਭਾਈ, ਉਹ ਭਰਮ ਹੈ ਸਾਰਾ, ਉਹ ਅਗਿਆਨਤਾ ਹੈ, ਉਹ ਕਾਲ ਦਾ ਤਮਾਸ਼ਾ ਹੈ। ਚੌਪਈ ਸਾਹਿਬ ਵੀ ਰੋਜ਼ ਪੜ੍ਹਦੇ ਹਾਂ ਆਪਾਂ, ਸਗਲ ਕਾਲ ਕਾ ਕੀਆ ਤਮਾਸ਼ਾ। ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜੇ ਰਹੀਏ ਔਰ ਚੱਲਦੇ ਰਹੀਏ। ਇੱਕ ਦਿਨ ਆਪਦੇ ਘਰ ਜ਼ਰੂਰ ਪਹੁੰਚਾਂਗੇ, ਸਾਡਾ ਸੰਸਾਰ ਤੇ ਆਉਣਾ ਸਫਲ ਹੋਊਗਾ।